ਫਰੀਦਕੋਟ khabarnama ਤੇ ਸਭ ਦਾ ਸਵਾਗਤ ਹੈ। ਫਰੀਦਕੋਟ ਵਾਸੀਆਂ ਲਈ ਵੱਡੀ ਖੁਸ਼ਖਬਰੀ, ਹੁਣ ਆਈਲੈਟਸ ਕਰ ਰਹੇ ਬੱਚੇ ਫਰੀਦਕੋਟ ਵਿੱਚ ਹੀ ਟੈਸਟ ਦੇ ਸਕਣਗੇ। ਜੀ ਹਾਂ, ਇਹ ਬਿਲਕੁਲ ਸੱਚ ਹੈ, ਕਿਉਂਕਿ ਹੁਣ ਫਰੀਦਕੋਟ ਦੇ ਵਿੱਚ Idp ਵੱਲੋਂ ਆਪਣਾ ਟੈਸਟ ਸੈਂਟਰ ਸ਼ੁਰੂ ਕੀਤਾ ਜਾ ਰਿਹਾ ਹੈ। ਕਿਉਂਕਿ ਪਹਿਲਾਂ ਬੱਚੇ ਆਈਲੈਟਸ ਫਰੀਦਕੋਟ ਵਿੱਚ ਕਰਕੇ ਚੰਡੀਗੜ੍ਹ ਜਾਂ ਹੋਰ ਜ਼ਿਲ੍ਹਿਆਂ ਵਿੱਚ ਟੈਸਟ ਦੇਣ ਜਾਂਦੇ ਸਨ, ਪਰ ਹੁਣ ਉਹ ਫਰੀਦਕੋਟ ਦੇ ਵਿੱਚ ਹੀ ਰਹਿ ਕੇ ਆਪਣੀ ਪੜ੍ਹਾਈ ਤੋਂ ਬਾਅਦ ਟੈਸਟ ਦੇ ਸਕਣਗੇ। ਇਸ ਸੰਬੰਧ ਦੇ ਵਿੱਚ ਜਾਣਕਾਰੀ ਸਾਂਝੀ ਕਰਦੇ ਹੋਏ ਫਰੀਦਕੋਟ ਦੀ ਨਾਮੀ ਸੰਸਥਾ ਗਲੋਬਲ ਐਜੂਕੇਅਰ ਦੇ ਐਮਡੀ ਕੁਲਦੀਪ ਸਿੰਘ ਧਾਲੀਵਾਲ ਇੱਕ ਵਿਸ਼ੇਸ਼ ਪ੍ਰੈਸ ਵਾਰਤਾ ਕਰਕੇ ਇਹ ਗੱਲਬਾਤ ਸਾਂਝੀ ਕੀਤੀ। ਉਹਨਾਂ ਕਿਹਾ ਕਿ ਪਹਿਲਾਂ ਬੱਚੇ ਫਰੀਦਕੋਟ ਦੇ ਵਿੱਚ ਪੜ੍ਹਾਈ ਕਰਦੇ ਸਨ ਅਤੇ ਉਸ ਤੋਂ ਬਾਅਦ ਵੱਖ-ਵੱਖ ਜ਼ਿਲ੍ਹਿਆਂ ਵਿੱਚ ਜਾ ਕੇ ਪੇਪਰ ਦਿੰਦੇ ਸਨ, ਪਰ ਹੁਣ Idp ਵੱਲੋਂ ਫਰੀਦਕੋਟ ਦੇ ਵਿੱਚ ਹੀ ਇਹ ਸੈਂਟਰ ਸ਼ੁਰੂ ਕਰ ਦਿੱਤਾ ਗਿਆ ਹੈ, ਤਾਂ ਜੋ ਬੱਚੇ ਹੁਣ ਫਰੀਦਕੋਟ ਵਿੱਚ ਹੀ ਰਹਿ ਕੇ ਆਪਣਾ ਜਿਹੜਾ ਪੇਪਰ ਦੇ ਸਕਣਗੇ। ਉਹਨਾਂ ਕਿਹਾ ਕਿ ਇਸ ਦੀ ਕੀ ਆਨਲਾਈਨ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ ਅਤੇ ਨੌਂ ਮਈ ਨੂੰ ਪਹਿਲਾ ਟੈਸਟ ਫਰੀਦਕੋਟ ਦੀ ਧਰਤੀ ਤੇ ਹੋਵੇਗਾ ਅਤੇ ਉਹ ਗਲੋਬਲ ਐਜੂਕੇਅਰ ਦੀ ਛੱਤ ਹੇਠ ਹੋਵੇਗਾ। ਉਹਨਾਂ ਕਿਹਾ ਕਿ ਇਹ ਸਾਰਾ ਟੈਸਟ Idp ਵੱਲੋਂ ਅਤੇ ਮਾਹਰ ਸਟਾਫ ਦੇ ਜ਼ਰੀਏ ਹੀ ਲਿਆ ਜਾਵੇਗਾ, ਕਿਉਂਕਿ ਉਹਨਾਂ ਵੱਲੋਂ ਹੀ ਸਾਰੇ ਇਹ ਟੈਸਟ ਲਏ ਜਾਣੇ ਅਤੇ ਹੁਣ ਬੱਚੇ ਫਰੀਦਕੋਟ ਵਿੱਚ ਰਹਿ ਕੇ ਹੀ ਇਹ ਟੈਸਟ ਦੇ ਸਕਣਗੇ। ਇਸ ਵਿੱਚ ਸਿਰਫ ਆਈਲੈਟਸ ਦਾ ਹੀ ਟੈਸਟ ਹੋਵੇਗਾ, ਚਾਹੇ ਉਹ ਜਨਰਲ ਹੋਵੇ, ਚਾਹੇ ਉਹ ਅਕੈਡਮਿਕ ਹੋਵੇ। ਤੁਸੀਂ ਵੀ ਸੁਣੋ ਹੋਰ ਕੀ ਵਧੇਰੇ ਜਾਣਕਾਰੀ ਸਾਂਝੀ ਕੀਤੀ ਕੁਲਦੀਪ ਸਿੰਘ ਧਾਲੀਵਾਲ ਨੇ।
Idp ਵੱਲੋਂ ਗਲੋਬਲ ਐਡੂਕੇਅਰ ਦੇ ਬਹੁਤ ਜ਼ਿਆਦਾ ਲੰਮੇ ਇੱਕ ਅ, ਜਿਵੇਂ ਇਨੀਸ਼ੀਏਟਿਵਸ ਤੋਂ ਬਾਅਦ Idp ਨੇ ਫਰੀਦਕੋਟ ਦੇ ਵਿੱਚ ਟੈਸਟ ਸੈਂਟਰ ਅਪਰੂਵ ਕੀਤਾ ਹੈ। ਇਸ ਤੋਂ ਪਹਿਲਾਂ ਦੋ ਹਜ਼ਾਰ ਉੱਨੀ ਵਿੱਚ ਬ੍ਰਿਟਿਸ਼ ਕਾਉਂਸਲ ਨੇ ਇਹ ਟੈਸਟ ਸੈਂਟਰ ਖੋਲ੍ਹਿਆ ਸੀ। ਉਦੋਂ ਵੀ ਗਲੋਬਲ ਐਡੂਕੇਅਰ ਦਾ ਤੇ ਮੇਰਾ ਉਦੋਂ ਮੇਰੇ ਬੜੇ ਖਾਸ ਦੇ ਵਿੱਚ ਜਿਵੇਂ ਰਿਪਰੈਜ਼ੈਂਟੇਟਿਵ ਸੀ, ਮੇਰੀ ਉਹਨਾਂ ਨਾਲ ਬਹੁਤ ਅਟੈਚਮੈਂਟ ਸੀ ਐਂਡ ਉਹਨਾਂ ਨੂੰ ਮੈਂ ਰਿਕੁਐਸਟ ਸਪੈਸ਼ਲੀ ਕਰਕੇ ਆਪਣੇ ਸ਼ਹਿਰ ਦੇ ਵਿੱਚ ਟੈਸਟ ਸੈਂਟਰ ਆਪਾਂ ਉਦੋਂ ਲੈ ਕੇ ਆਏ ਸੀ। ਫਿਰ ਉਸ ਤੋਂ ਬਾਅਦ ਕੀ ਹੋਇਆ ਜੀ, ਉਹ ਕਰੋਨਾ ਆ ਗਿਆ ਜੀ, ਉਹ ਬੰਦ ਹੋ ਗਿਆ। ਹੁਣ ਦੁਬਾਰਾ ਫੇਰ ਅਸੀਂ ਪਿਛਲੇ ਤਕਰੀਬਨ ਦੋ ਸਾਲ ਤੋਂ ਮਤਲਬ ਉਹਨਾਂ ਦੇ ਰਿਕੁਐਸਟ ਕਰ ਰਹੇ ਸੀ ਸਾਨੂੰ ਟੈਸਟ ਸੈਂਟਰ ਦਿਓ, ਪਰ ਟੈਸਟ ਸੈਂਟਰ ਦੇਣ ਤੋਂ ਪਹਿਲਾਂ ਉਹਨਾਂ ਨੇ ਸਾਨੂੰ ਇੱਕ, ਉਹ ਕਹਿੰਦੇ ਸੀ ਜੀ ਫਰੀਦਕੋਟ ਦੇ ਵਿੱਚ ਇੰਨਾ ਸਟੂਡੈਂਟ ਹੀ ਹੈ ਨਹੀਂ। ਸੋ ਇਸ ਕਰਕੇ ਸਾਨੂੰ ਇੱਕ ਬੜਾ ਵੱਡਾ ਚੈਲੰਜ ਸੀ। ਫਿਰ ਅਸੀਂ ਸਟੂਡੈਂਟ ਦੀ ਸਟਰੈਂਥ ਪ੍ਰੂਵ ਕਰਨ ਵਾਸਤੇ ਇੱਕ ਥੋੜੇ ਦਿਨ ਪਹਿਲਾਂ, ਤੁਹਾਨੂੰ ਤੁਸੀਂ ਸਾਰੇ ਹੀ ਉਸ ਤੋਂ ਬੜੇ ਭਲੇ ਤਰੀਕੇ ਨਾਲ ਜਾਣੂ ਹੈ ਕਿ ਚਾਰ ਅਪ੍ਰੈਲ ਨੂੰ ਆਪਾਂ ਇੱਕ ਸੈਮੀਨਾਰ ਕਰਾਇਆ ਸੀ, ਜਿਹਦੇ ਵਿੱਚ ਅਸੀਂ, ਤੁਸੀਂ ਬਸ ਇਹ ਕਹਿ ਸਕਦੇ ਹੋ ਵੀ ਸ਼ਕਤੀ ਪ੍ਰਦਰਸ਼ਨ ਸੀ ਉਹ ਵੀ ਫਰੀਦਕੋਟ ਵਿੱਚ ਸਟੂਡੈਂਟ ਹੈਗਾ। ਸੋ ਅਸੀਂ ਉਹ ਸਟੂਡੈਂਟ, ਉਹ Idp ਨੇ ਦੇਖਿਆ, ਅੱਛਾ ਇੰਨਾ ਸਟੂਡੈਂਟ ਆ ਫਰੀਦਕੋਟ ਦੇ ਵਿੱਚ, ਸੋ ਉਹਨੂੰ ਧਿਆਨ ਵਿੱਚ ਰੱਖ ਕੇ ਉਹਨਾਂ ਨੇ ਟੈਸਟ ਸੈਂਟਰ ਆਪਣੇ ਸ਼ਹਿਰ ਵਿੱਚ ਅਪਰੂਵ ਕੀਤਾ ਤਾਂ ਜੋ ਫਰੀਦਕੋਟ ਦੇ ਸਟੂਡੈਂਟਸ ਨੂੰ ਤੇ ਆਈਲੈਟਸ ਦਾ ਟੈਸਟ ਦੇਣ ਦੇ ਲਈ ਹੋਰ ਵੱਡੇ ਸ਼ਹਿਰਾਂ ਵਿੱਚ ਮੋਗੇ, ਬਠਿੰਡੇ ਜਾਂ ਕਿਤੇ ਹੋਰ ਨਾ ਜਾਣਾ ਪਵੇ। ਆਪਾਂ ਆਪਣੇ ਘਰੋਂ ਸਟੂਡੈਂਟ ਉੱਠ ਕੇ ਫਰੀਦਕੋਟ ਹੀ ਟੈਸਟ ਦੇ ਸਕਦਾ। ਹੁਣ ਆਈਲੈਟਸ ਦਾ ਅੱਜ ਤੋਂ ਨੌਂ ਮਈ ਨੂੰ ਪਹਿਲਾ ਟੈਸਟ ਫਰੀਦਕੋਟ ਵਿਖੇ ਹੋਊਗਾ।
ਇਹਦੇ ਮਿਆਰ ਵੀ ਉਹੀ ਰਹਿਣਗੇ ਜਿਹੜੇ ਆਮ ਤੌਰ ਤੇ ਬਾਕੀ ਸੈਂਟਰਾਂ ਦੇ ਰਹਿੰਦੇ?
ਬਿਲਕੁਲ ਜੀ। ਇਹਦੇ ਵਿੱਚ ਕੀ ਆ ਵੀ ਦੇਖੋ, ਇਹਦਾ ਇਹ ਜਿਹੜੇ ਟੈਸਟ ਸੈਂਟਰ ਹੁੰਦੇ ਆ ਜੀ, ਇਹਨਾਂ ਨੂੰ Idp ਆਪ ਆਪਣੀ ਦੇਖ ਰੇਖ ਹੇਠ ਚਲਾਉਂਦੀ ਹੈ। ਉਹਨਾਂ ਨੂੰ ਕਿਸੇ ਦੀ ਉਹ ਫਰੈਂਚਾਈਜ਼ੀ ਨਹੀਂ ਦਿੰਦੇ, ਜਿਵੇਂ ਮਤਲਬ ਉਹਨਾਂ ਨੇ ਆਪ ਚਲਾਉਣਾ ਇਹ।
ਪਰ ਉਹਦੇ ਵਿੱਚ ਇਹ ਆ ਵੀ ਗਲੋਬਲ ਐਡੂਕੇਅਰ ਦੀ, ਜਾਂ ਮੈਂ ਕਹਿ ਸਕਦਾ ਵੀ ਸਾਡੀਆਂ ਤਕਰੀਬਨ ਇਸ ਤੋਂ ਪਹਿਲਾਂ ਸੱਤ ਮੀਟਿੰਗਸ ਹੋਈਆਂ Idp ਦੇ ਨਾਲ। ਨਿਊ ਦਿੱਲੀ ਵੀ ਹੋਈ, ਇੱਥੇ ਚੰਡੀਗੜ੍ਹ ਵੀ ਹੋਈ, ਫਰੀਦਕੋਟ ਵੀ ਉਹ ਦੋ ਵਾਰੀ ਆਏ। ਮਤਲਬ ਉਹਨਾਂ ਨੇ ਸਾਰੀ ਸਰਵੇ ਕੀਤੇ ਪਹਿਲਾਂ, ਫਿਰ ਉਸ ਤੋਂ ਬਾਅਦ ਅਪਰੂਵਲ ਮਿਲੀ ਹੈ। ਸੋ ਇਹਨੂੰ ਹੋਲੀ ਸੋਲੀ Idp ਆਪਣੇ ਤਰੀਕੇ ਨਾਲ ਆਪ ਚਲਾਉਂਦਾ ਹੈ ਐਂਡ ਉਹ ਆਪ ਹੀ ਇਹਦੀ ਦੇਖ ਰੇਖ ਕਰਦਾ ਹੈ।
ਇਹਦੇ ਵਿੱਚ ਆਈਲੈਟਸ ਤੇ ਇਕੱਲਾ ਹੋਵੇਗਾ ਕਿ ਪੀਟੀਈ ਦਾ ਵੀ ਇੱਥੇ ਟੈਸਟ ਹੋਊਗਾ?
ਨਹੀਂ ਜੀ, ਇਹ ਸਿਰਫ ਆਇਲਸ ਦਾ। ਆਇਲਸ ਵਿੱਚ ਵੀ pen and paper based, both academic and general training। ਜਿਹੜੇ ਕੋਈ ਸਟੱਡੀ ਪੜ੍ਹਨ ਜਾਣਾ ਚਾਹੁੰਦੇ ਆ ਜਾਂ ਕੋਈ ਵਰਕ ਪਰਮਿਟ ਜਾਂ ਪੀਆਰ ਦੀਆਂ ਫਾਈਲਸ ਲਾਉਣਾ ਚਾਹੁੰਦੇ ਆ, ਮਤਲਬ ਹਰ ਇੱਕ ਤਰ੍ਹਾਂ ਦਾ ਕੈਂਡੀਡੇਟ ਇਹ ਹੁਣ ਆਇਲਸ ਦਾ ਐਗਜ਼ਾਮ ਆਪਣੇ ਫਰੀਦਕੋਟ ਸ਼ਹਿਰ ਵਿੱਚ ਹੀ ਦੇ ਸਕੂਗਾ ਨੌਂ ਮਈ ਤੋਂ ਬਾਅਦ।
ਯਾਨੀ ਕਿ ਉਹ ਨਵੇਂ ਸਟੂਡੈਂਟ ਪੇਪਰ ਲਈ ਅਪਲਾਈ ਕਰਨਗੇ ਤਾਂ ਉਹਨਾਂ ਨੂੰ ਫਰੀਦਕੋਟ ਦਾ ਸੈਂਟਰ ਜਿਹੜੀ ਵਿੱਚ ਨਜ਼ਰ ਆਵੇਗਾ, ਉਹ ਆਨਲਾਈਨ ਅਪਲਾਈ ਕਰਨਗੇ?
ਬਿਲਕੁਲ ਜੀ, ਹੁਣ ਜੇ ਮਤਲਬ ਕੋਈ ਵੀ ਸਟੂਡੈਂਟ ਹੈ, ਉਹ ਫਰੀਦਕੋਟ ਵਿਖੇ ਟੈਸਟ ਬੁੱਕ ਕਰਨਾ ਚਾਹੁੰਦਾ ਤਾਂ ਉਹ ਗਲੋਬਲ ਐਡੂਕੇਅਰ ਅੱਜ ਹੀ ਵਿਜ਼ਿਟ ਕਰ ਸਕਦਾ।